ਤੁਸੀਂ ਸਵੇਰੇ ਕਹਿ ਰਹੇ ਹੋ ਵੀ ਕਬੂਤਰ ਸਾਡਾ ਉੱਡੂਗਾ, ਉਹ ਕੀ ਦੇਖਦੇ ਹੋ ਬਾਈ, ਜਾਂ ਕੀ ਮਸਲਾ ਕੀ ਆ ਉਸ ਗੱਲ ਦਾ?
ਹਾਂ। ਯਾਰ ਬਈ ਆਪਣਾ ਤਾਂ ਕਬੂਤਰ ਜਿਹੜਾ ਵੱਧ ਆਲੂ ਬੁਖਾਰਾ ਰੋਕ ਲਈ, ਆਪਣਾ ਤਾਂ ਪਤਾ ਹੀ ਹੁੰਦਾ ਵੀ ਇਹਦਾ ਬਾਟੀ ਕੱਢੂ।
ਹੂੰ। ਹੂੰ।
ਠੀਕ ਆ।
ਹੂੰ।
ਜਿਹੜਾ ਲੰਮਾ ਟਾਈਮ ਰੋਕ ਕੇ ਬਹਿ ਜੇ ਨਾ ਕਬੂਤਰ ਮੇਰਾ, ਲੋਕ ਕਹਿੰਦੇ ਉੱਡਦੇ ਨਹੀਂ।
ਹੂੰ।
ਮੇਰੇ ਤਾਂ ਉੱਡੇ ਆ।
ਨਹੀਂ, ਮਤਲਬ ਕੋਈ ਪੁਆਇੰਟ ਤਾਂ ਹੈ ਨਾ, ਮਤਲਬ ਤੁਹਾਡੇ ਮਨ 'ਚ ਕੁਛ ਤਾਂ ਹੁੰਦਾ।
ਪੈਂਟ ਬਾਈ ਥੱਲਿਓਂ ਕਬੂਤਰ ਨੇ ਗਲੋ ਬਣਾ ਲੈਣੀ, ਵੇਟ ਵੀ ਬਣਾ ਜੂ ਉਹ ਜਿਹੜੇ ਨੇ ਉੱਡਣਾ, ਉਹਦੀ ਗਲੋ ਬਣ ਜੂ ਥੱਲੇ, ਤੈਨੂੰ ਲਾਲ ਹੋ ਜੂ ਸ਼ੌ ਵਰਗਾ ਜਿਹਨੇ ਉੱਡਣਾ।
ਹੂੰ। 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 ਉਹ ਨਿਸ਼ਾਨੀ ਮੰਨ ਲਓ।
ਜੀ ਹਾਂ, ਜਿਹੜਾ ਕਬੂਤਰ ਜਿੱਤਦਾ ਨਹੀਂ, ਅੱਜ ਸਾਰੇ ਖਿਡਾਰੀ ਸੁਣਨਗੇ, ਉਹਨੇ ਵੇਟ ਤੋੜ ਦੇਣਾ ਜਿਹਨੇ ਉੱਡਣਾ ਨਹੀਂ।
ਹੂੰ। ਹੂੰ। ਪਹਿਲੀ ਤੋੜ ਲੈਣਾ।
ਹਾਂ,
ਹੂੰ।
ਬਾਕੀ ਮੈਂ ਕਬੂਤਰ ਦੀ ਬੱਤ ਵਾਲੀ ਝਾੜਦਾ ਹੁੰਦਾ
ਕਦੋਂ ਕਦੋਂ ਵੇਟ ਟੁੱਟੇ ਉਹ ਜਿਹੜਾ ਤੁਸੀਂ ਕਹਿੰਦੇ ਹੋ ਹਾਰ ਦਾ ਕਾਰਨ ਬਣਦਾ?
ਹੈ। ਉਹਦਾ ਯਾਰ ਬਾਈ ਉਹਨੇ ਕਬੂਤਰ ਨੇ ਪਾਣੀ ਪਾਰ ਹੀ ਛੱਟੀ ਜਾਣਾ, ਉਹਨੇ ਵੇਟ ਬਣਾਉਣਾ ਹੀ ਨਹੀਂ।
ਹੂੰ। ਹੂੰ।
ਆਪਣਾ ਕਬੂਤਰ ਤਾਂ ਹਾਂ, ਆਪਣਾ ਕਬੂਤਰ ਤਾਂ ਜਿੱਦੇ ਮੈਂ ਜਿੱਦੇ ਮੈਂ ਮਹਿਤੇ ਕਬੂਤਰ ਸਾਂਭਿਆ ਸੀ, ਉਦੋਂ ਥੋੜੇ ਦਿਨ ਪਹਿਲਾਂ ਮੇਰਾ ਚੋਟੀਆਂ ਕਬੂਤਰ ਬਹਿ ਗਿਆ ਸੀ, ਇੱਕ ਮਿੰਟ ਰਹਿੰਦੇ ਹਰ ਗਿਆ ਸੀ ਸੱਤ ਵਜਣ ਚ।
ਰੋਕਣਾ ਹੀ ਨਹੀਂ ਪਾਣੀ ਉਹਨੇ। ਹੂੰ। ਉਹ ਤਾਂ ਪਹਿਲਾਂ ਹੀ ਹਰਿਆ ਪਿਆ, ਉਹ ਤਾਂ ਸਾਹਮ 'ਚ ਹੀ ਹਰਿਆ ਪਿਆ। ਹੂੰ। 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 ਹੂੰ।
ਚਲੋ ਐਂਟੀ ਬੰਦੇ ਨੇ ਕਿਸੇ ਨੇ ਰਿਕਾਰਡਿੰਗ ਪਾਤੀ, ਕਹਿੰਦਾ ਬਾਰਸੀ ਮੰਡੇਰ ਕਬੂਤਰ ਬਹਿ ਗਿਆ।
ਹੂੰ।
ਪਹਿਲਾਂ ਤਾਂ ਉਹਨੇ ਦੁਪਹਿਰੇ ਰਿਕਾਰਡਿੰਗ ਪਾਤੀ, ਰੰਗ ਮਿਲਦਾ ਸੀ, ਕਹਿੰਦਾ ਯਾਰ ਵੀ ਕਬੂਤਰ ਛੱਪੜ 'ਚ ਬਹਿ ਗਿਆ।
ਹਾਂ। ਹੂੰ।
ਮੈਂ ਫੜ ਕੇ ਬਾਂਹ ਤੋਂ, ਕਿਉਂਕਿ ਮੈਂ ਲੜਦਾ ਨਹੀਂ ਹੁੰਦਾ, ਮੇਰਾ ਸੁਭਾਅ ਹੀ ਐਵੇਂ ਦਾ ਉੱਚੀ ਬੋਲਣ। ਮੈਂ ਗੱਲ ਸੁਣੋ ਓਏ, ਠੀਕ ਆ, ਤੂੰ ਕਬੂਤਰ ਦਾ ਪਹਿਲਾਂ ਰੰਗ ਦੇਖ, ਕਾਪੀ ਵਾਲਿਆਂ ਨੂੰ ਪੁੱਛ ਕਿਹੜਾ ਬੈਠਿਆ।
ਹੂੰ। ਹੂੰ।
ਮੇਰੇ ਦਾ ਕੱਲਾ ਘੰਟਾ, ਉਹ ਘੰਟ ਟੂਸੇ ਵਾਲਾ ਬੈਠਿਆ।
ਹੂੰ।
ਚੋਟੀਆਂ ਮੇਰਾ ਸਨਮਾਨ ਵੀ ਕਰਿਆ ਸੀ ਉਦੋਂ।
ਹੂੰ।
ਤੇ ਮੰਨ ਕੇ ਚੱਲ ਹਰ ਗਿਆ ਕਬੂਤਰ ਉਹ। ਮੈਂ ਲੋਹੇ ਖੜੇ ਗਰੁੱਪ ਦੇ ਵਿੱਚ ਰਿਕਾਰਡਿੰਗ ਪਾਈ ਸੀ, ਸਾਡੇ ਪਿੰਡ ਵਾਲਾ ਜੀਸਾ ਵੀ ਤੇ ਹੋਰ ਵੀ, ਤੇ ਅਸੀਂ ਗੱਲਾਂ ਕਰੀ ਜਾਂਦੀ।
ਹੂੰ।
ਮੈਂ ਕਿਹਾ ਕੋਈ ਨਾ ਪਾ ਲੈਣ ਜਿਹੜੀਆਂ ਚੱਕ ਚੱਕ ਰਿਕਾਰਡਿੰਗਾਂ ਪਾਉਂਦੀਆਂ ਨੇ। ਫਿਰ ਮਹਿਤੇ ਬਾਜੀ ਆ ਗਈ, ਉੱਥੇ ਦੇਖੂੰ ਕਿਹਦਾ ਪੱਲੇ 'ਚ ਪੱਲਾ ਪਾਉਂਦਾ।
ਹੂੰ। ਹੂੰ।
ਬਾਈ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਇਹੋ ਜਿਹੀ ਬਾਂਹ ਫੜੀ, ਆਪਣੇ ਮੂੰਹ ਦਾ ਬੋਲ ਪਕਾਤਾ, ਕੱਲਾ ਹੀ ਰਹਿ ਗਿਆ।
ਹੂੰ। ਹੂੰ। ਬਹੁਤ ਬਹੁਤ ਵਧੀਆ ਉੱਡਿਆ ਉੱਥੇ ਮੱਥੇ।
ਮੈਂ ਮੈਂ ਕਬੂਤਰ ਸਾਂਭੀ ਜਾਵਾਂ, ਕਾਕੇ ਮੰਡੇਰ ਦਾ ਮੁੰਡਾ ਆ ਗਿਆ ਮੇਰੇ ਕੋਲੇ ਘਰੇ, ਉਹਨਾਂ ਨੇ ਵੀ ਛੱਡਿਆ ਸੀ ਉੱਥੇ।
ਹੂੰ। ਹੂੰ।
ਕਹਿੰਦਾ ਯਾਰ ਤੇਰਾ ਆਹ ਕਬੂਤਰ ਤਾਂ ਉੱਡੂ।
ਹੂੰ। ਅੱਛਾ।
ਉਹ ਮੈਨੂੰ ਕਹਿੰਦਾ ਆਹ ਕਬੂਤਰ ਤੇਰਾ ਉੱਡੂਗਾ।
ਹੂੰ।
ਮੈਂ ਕਿਹਾ ਅਰਮਾਨ ਕਿਵੇਂ? ਕਹਿੰਦਾ ਯਾਰ ਕਬੂਤਰ ਪੈਂਦਾ ਬਣੀ ਬਹੁਤ ਪਿਆ, ਕਹਿੰਦਾ ਕਬੂਤਰ।
ਹੂੰ।
ਚੱਲ ਮੈਂ ਘਰ ਵਾਲੀ ਨੂੰ ਕਿਹਾ ਤੜਕੇ ਜਾਣ ਵੇਲੇ, ਮੈਂ ਕਿਹਾ ਵੀ ਮੈਂ ਅੰਬੂ ਨੂੰ ਫੋਨ ਕਰ ਲਿਆ, ਮੈਂ ਕਿਹਾ ਅੰਬੂ ਆ ਜਾਓ ਵੀ ਜਾਵਾਂਗੇ।
ਹੂੰ। ਹੂੰ।
ਮੈਂ ਕਿਹਾ ਕਬੂਤਰ ਫੜਾ ਦੂੰ, ਮੈਨੂੰ ਕਹਿੰਦੀ ਤੂੰ ਆਪ ਜਾਈਂ, ਵੀ ਚੱਲ ਤੂੰ ਅੱਜ ਆਪ ਵਗ ਜੀ, ਮੈਂ ਕਬੂਤਰ ਘਰੇ ਡਾ ਲੂੰ, ਕੋਈ ਚੱਕਰ ਨਹੀਂ, ਡਾ ਲੈਂਦੀ ਆ।
ਹੂੰ। ਹੂੰ। ਹੂੰ।
ਕਹਿੰਦੀ ਤੂੰ ਆਪ ਜਾਈਂ, ਕਹਿੰਦੀ ਬਾਜੀ ਦੇਖੇਗਾ ਤੇ ਪੂਰੀ ਟਿਕਾ ਕੇ ਜਿੱਤਾਂਗੇ। ਬਾਕੀ ਕਹਿੰਦੀ ਕਿਹਾ ਹੋਇਆ ਕਈ ਵਾਰੀ ਕਬੂਤਰ ਉੱਲੇ ਤੇ ਡਿੱਗ ਪਿਆ ਨਾ, ਵੀ ਕਿੰਨਾ ਪਾਣੀ ਦੇਣਾ, ਤੇ ਮੰਨ ਕੇ ਚੱਲ ਵੀ ਬਿੰਦਰ ਨੂੰ ਦੂਜੇ ਮੁੰਡੇ ਹੈਗੇ, ਮੈਂ ਚੱਲ ਉਹਨਾਂ ਨੂੰ ਕਹਿ ਦੂੰ, ਕਹਿੰਦੀ ਤੂੰ ਆਪ ਹੀ ਵਗ ਜਾ, ਆਈ ਨਾ ਕਹਿੰਦੀ ਬਾਜੀ ਤੋਂ ਘਰੇ ਵਹਿਮ ਆ ਕਹਿੰਦੀ ਮੈਨੂੰ।
ਹੂੰ। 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 ਹੂੰ।
ਬਾਈ ਮੈਂ ਆਇਆ ਨਹੀਂ।
ਹੂੰ।
ਜਦੋਂ ਮੈਂ ਅੰਬੂ ਨੂੰ ਦਿਖਾਇਆ, ਅੰਬੂ ਕਹਿੰਦਾ ਵੀ ਚਾਲ ਬਾਹਲੀ ਚੰਗੀ ਜਾਂਦਾ, ਕਿਉਂ ਬਾਈ ਉਹ ਵੀ ਚੰਗੀਆਂ ਬਾਜੀਆਂ ਛੱਡਦਾ।
ਹੂੰ। ਉਹ ਬਹੁਤ ਗਿਆਨੀ ਬੰਦਾ ਆਪੂ, ਬਹੁਤ ਉਹ, ਹਾਂ, ਮੈਂ ਬਹੁਤ ਵਾਰੀ ਦੇਖਿਆ ਬੰਦਾ ਉਹ ਬਹੁਤ ਉਹਦਾ।
ਹਾਂ ਬਹੁਤ ਟੌਪ ਤੇ ਆ ਯਾਰ, ਆਪਣੇ ਨਾਲ ਪਿਆਰ, ਮੇਰੇ ਨਾਲ ਪਿਆਰ ਵੀ ਉਹਦਾ ਇੰਨਾ ਜ਼ਿਆਦਾ ਨਾ, ਰਹੇ ਰੱਬ ਦਾ ਨਾਮ, ਇਹਨਾਂ ਨਾਲ ਸਾਰਿਆਂ ਨਾਲ ਹੀ ਲੌਂਗਲੀਆਂ ਨਾਲ, ਠੀਕ ਆ।
ਹਾਂ, ਹਾਂ, ਹਾਂ।
ਸ਼ੰਭੂ, ਬਿੰਦਰ, ਇਹ ਇਹਨਾਂ ਨਾਲ ਆਪਣਾ ਆਪਣਾ ਬਾਈ ਪੂਰਾ ਆਪਣਾ ਮਾਣ ਵੀ ਕਰਦੇ ਆ।
ਨਹੀਂ ਵਧੀਆ ਰੱਖੋ, ਤੁਹਾਡੇ ਏਰੀਆ ਦੇ ਬੰਦੇ ਨੇ ਯਾਰ, ਮਾਣ ਰੱਖੋ, ਇਹ ਚ ਕੀ ਦੋ ਗੱਲਾਂ ਨਹੀਂ।
ਜੇ ਆਪਣਾ ਕਿਤੇ ਕਬੂਤਰ ਫਿਰਦਾ ਹੋਵੇ ਅੜ ਜਾਂਦੇ ਨੇ, ਠੀਕ ਆ, ਵੀ ਹਾਂ ਯਾਰ ਖੜੇ ਆ।
ਹੂੰ। ਹੂੰ।
ਤੇ ਅੰਬੂ ਨੇ ਉੱਤੋਂ ਹੀ ਲੰਘਿਆ, ਅੰਬੂ ਕਹਿੰਦਾ ਵੀ ਬਾਹਲਾ ਫਰਕ ਪਾ ਦੂ।
ਹੂੰ।
ਹੁਣ ਸ਼ਿਕਾਰੀ ਬੰਦੇ ਨੂੰ ਪਤਾ ਹੀ ਹੁੰਦਾ ਵੀ ਕੀ ਕਰ ਦੂ ਜੀ, ਜਿਹਨੂੰ ਜਿਹਦੀ ਤੱਕ ਹੁੰਦੀ ਹੈ ਨਾ ਉਹਨੂੰ ਪਤਾ ਹੁੰਦਾ।
ਹੂੰ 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 ਬਹੁਤ ਤੱਕ ਵਾਲਾ ਬੰਦਾ ਉਹ।
ਤੇ ਇਹਨੇ ਯਾਦਵਿੰਦਰ ਆ ਗਿਆ ਤਾਂ ਉਹਲੇ ਵਾਲਾ, ਕਹਿੰਦਾ ਬਾਰਸੀ ਆਹ ਕਬੂਤਰ ਕਿਹਦਾ?
ਹੂੰ ਹੂੰ ਹੂੰ
ਮਹਾ ਬਾਈ ਆਪਣਾ। ਕਹਿੰਦਾ ਬਾਹਲਾ ਫਰਕ ਪਾ ਕੇ ਉੱਡੂ ਇਹਦਾ।
ਹੂੰ ਹੂੰ
ਬਾਈ ਉੱਡਿਆ ਹੀ ਬਾਹਲੇ ਫਰਕ ਨਾਲ। ਕਬੂਤਰ ਨੇ ਚਾਲ ਬਣਾਈ, ਪਹਿਲੀ ਕੰਨੀ ਤੱਕਿਆ ਕਰੇ, ਉਰਲੀ ਤੇ ਆ ਕੇ ਫੇਰ ਖੜਿਆ ਕਰੇ, ਪਹਿਲੀ ਤੱਕਿਆ ਕਰੇ, ਉਰਲੀ ਤੇ ਆ ਕੇ ਖੜਿਆ ਕਰੇ, ਕਬੂਤਰਾਂ ਨਾਲ ਰਲ ਕੇ ਨਹੀਂ ਦਿੱਤਾ।
ਹੂੰ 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 ਉੱਡੇ ਨਹੀਂ ਰਲ ਕੇ।
ਹਾਂ, ਅੱਜ ਉਹ ਵੀ ਦੱਸ ਦੇਣਾ, ਕੱਲਾ ਆਲੂ ਬੁਖਾਰਾ ਸੀ, ਠੀਕ ਆ, ਸੱਠ ਚੋਂ ਤੀਹ ਭਿਉਂ ਕੇ ਲਾਇਆ ਪਿਆ ਸੀ।
ਹੂੰ ਹੂੰ ਹੂੰ
ਮੈਨੂੰ ਆਲੂ ਬੁਖਾਰਾ ਖੱਟਾ ਲੱਗਿਆ, ਮੈਂ ਧਾਗਾ ਮਿਸ਼ਰੀ ਪਾਤੀ ਵਿੱਚ,
ਹੂੰ ਓਕੇ।
ਵੱਟ ਕੱਢ ਤੇ। ਕੀ ਯਾਰ ਬਾਈ ਲੋਕ ਪਤਾ ਕੀ ਸੋਚਦੇ, ਖਾਨੀ ਇਹਨੂੰ ਖੇਡ ਨਹੀਂ ਆਉਂਦੀ, ਮੇਰੇ ਬਿਮਾਰੀ ਹੈ, ਠੀਕ ਹੈ।
ਹੂੰ ਹੂੰ ਬਿਮਾਰੀ ਤਾਂ ਕਿਸੇ ਦੇ ਵੀ ਪੈ ਜੇ, ਉਹ ਤਾਂ ਨੁਕਸਾਨ ਤਾਂ ਕਿਸੇ ਦਾ ਵੀ ਕਰੂ।
ਰਸੌਂਤ ਵੀ ਲਾਉਣੇ ਆ, ਰਸੌਂਤ ਵੀ ਪਤਲੀ ਜੀ ਲਾ ਦੇ ਤਾਂ ਵੀ ਉੱਡ ਜਾਣਾ।
ਹੂੰ ਹੂੰ ਓਕੇ।
ਬਦਾਮਾਂ ਦੀ ਸੈਟਿੰਗ ਦੱਸ ਦਿੰਦਾ ਅੱਜ ਮੈਂ ਤੈਨੂੰ, ਠੀਕ ਹੈ।
ਹੂੰ
ਜੇ ਹੁਣ ਕਬੂਤਰ ਸਾਂਭਣ ਲੱਗ ਗਿਆ ਤੂੰ, ਅਸੀਂ ਤਾਂ ਉੱਠ ਕੇ ਬਾਈ ਕਬੂਤਰ ਨੂੰ ਪੰਜ ਵਜੇ ਪਲਟਾ ਦਿੰਦੇ ਆ।
ਹੂੰ ਹੂੰ
ਲੋਕ ਵਿੱਚੋਂ ਉਹਨਾਂ ਬਦਾਮਾਂ ਦੇ ਉੱਤੋਂ ਦੀ ਬਦਾਮ ਦਿੰਦੇ ਆ, ਤਾਂ ਹਾਰਨ ਦਾ ਬੜਾ ਵੱਡਾ ਕਾਰਨ।
ਉਹਨਾਂ ਦੇ ਜਿਹੜੇ ਰਹਿ ਸੀਗੇ ਉੱਤੋਂ ਵੀ ਦੇਤੇ।
ਹਾਂ,
ਹੂੰ
ਬਦਾਮ ਮੰਨ ਕੇ ਚੱਲ ਜਿਹੜਾ ਕਬੂਤਰ ਆਪਾਂ ਪਲਟਾਉਣੇ ਆ, ਆਪਣੇ ਦਾ ਮੰਨ ਕੇ ਚੱਲ ਵੀ ਪਲਟਾ ਕੇ ਕਬੂਤਰ ਨੂੰ ਤੜਕੇ ਨੂੰ ਜਦੋਂ ਖੁਰਾਕ ਦੇਣੀ ਆ, ਦੇਖ ਕੇ ਦਿੰਦੇ ਆ ਵੀ ਕਿੰਨੇ ਦੇਣੇ ਆ।
ਹੂੰ ਹੂੰ ਹੂੰ
ਉਹ ਬਦਾਮਾਂ ਉੱਤੇ ਬਦਾਮ ਨਹੀਂ ਕਦੇ ਵੀ ਆਪਾਂ ਦਿੱਤੇ ਵੀ ਇਹਦੇ ਅੰਦਰ ਹੈਗੇ ਨੇ, ਅੰਦਾਜ਼ਾ ਲਾ ਲਓ, ਅੰਦਾਜ਼ਾ ਹੀ ਨਹੀਂ
ਹੂੰ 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 ਨਹੀਂ, ਅੰਦਾਜ਼ਾ ਉਹ ਤਾਂ ਰੜਕਦੇ ਵੀ ਆ, ਅੰਦਾਜ਼ੇ ਨੂੰ ਵੀ ਕੀ ਆ, ਉਹ ਤਾਂ ਦੇਖ ਵੀ ਸਕਦੇ ਅੰਦਾਜ਼ੇ ਨਾਲ।
ਆਪਾਂ ਤਾਂ ਕੱਢ ਕੇ
ਜਿਹੜਾ ਹੁਣ ਸ਼ਿਕਾਰੀ ਬੰਦਾ ਉਹ ਤਾਂ ਉਹੀ ਸਮਝ ਲੈਂਦਾ ਵੀ ਕਿੰਨੇ ਕੁ ਨੇ ਆ, ਸਾਰਾ ਪਤਾ ਹੀ ਹੁੰਦਾ।
ਪਤਾ ਤਾਂ ਹੁਣ ਆਪਣੇ ਤੋਂ ਭੁੱਲਿਆ ਕੀ ਹੈ ਕੁਲਦੀਪ, ਪਰ ਮੰਨ ਕੇ ਚਲੋ ਉਹ ਖੁਰਾਕ ਕਬੂਤਰ ਲੰਮਾ ਸਮਾਂ ਲੈ ਜਾਂਦੇ ਆ।
ਹੂੰ
ਵੀ ਇਹੀ ਚੀਜ਼ ਤਾਂ ਯਾਰ ਤੈਨੂੰ ਪਤਾ ਹੀ ਆ।
ਨਹੀਂ, ਉਹਨੇ ਖਿੱਚੇ ਕਿਉਂ ਨਹੀਂ ਬਦਾਮ?
ਨਹੀਂ, ਜਦੋਂ ਕਈ ਵਾਰੀ ਨਾ ਕਬੂਤਰ ਦੇ ਤੜਕੇ ਨੂੰ ਸੁਨੇਹਾ ਚੱਕਦੇ ਹੁੰਦੇ ਆ, ਪਲਟਾ ਦਿੰਦੇ ਆਪਾਂ।
ਹੂੰ ਹੂੰ ਅੱਛਾ, ਉਹ ਕੱਢਣੇ ਪੈਂਦੇ ਆ, ਉਹ ਕੱਢ ਕੇ ਬਦਾਮ ਦਿੰਦੇ ਫਿਰ ਤੁਸੀਂ।
ਹੂੰ ਹਾਂ, ਸਾਰੀ ਗੱਲ ਹੀ ਕੁਲਦੀਪ ਆਲੂ ਬੁਖਾਰ ਤੇ ਮੁੱਕਦੀ ਆ, ਧੁਰ ਤੋਂ ਲੈ ਕੇ ਧੁਰ ਤੱਕ ਚੱਲਦੀ।
ਹੂੰ ਹੂੰ ਚਲੋ ਆਲੂ ਬੁਖਾਰੇ ਦੀ।